ਸਰ ਮੇਰਾ ਨਾਮ ਗੁਰਵਿੰਦਰ ਸਿੰਘ ਆ ਤੇ ਮੈਂ ਰਾਤੇ ਕੰਮ ਤੇ ਐ ਜਦੋਂ ਬਾਹਰ ਬਾਈ ਖੜੀ ਕੀਤੀ ਸੀਗੀ ਠੀਕ ਹੈ ਤੇ ਜਦੋਂ ਸਵੇਰੇ ਘਰ ਘਰ ਆਪਣੇ ਕੰਮ ਤੇ ਜਾ ਘਰ ਘਰੇ ਜਾਣ ਲੱਗਾ ਸੀਗਾ ਹਾਂਜੀ ਉਹਨੇ ਮੇਰੀ ਬਾਈਕ ਬਾਹਰ ਹਾਂ ਨੇ ਸੀਗੀ ਫਿਰ ਮੈਂ ਕੰਮ ਦੇ ਕੋਮਰੇ ਚੈੱਕ ਕਰਵਾਏ ਫਿਰ 1:00 ਦੇ 4 ਮੰਨ ਦਾ ਟਾਈਮ ਆਇਆ ਬੰਦਾ ਉਦੋਂ ਲੱਗ ਗਿਆ ਬਾਈ ਕਿੱਥੇ ਕੰਮ ਕਰਦੇ ਮਾਥੇ ਉਰੜਾ ਹਸਪੀਟਲ ਫਾਰਮੇਸੀ ਤੇ ਕੰਮ ਕਰਦਾ ਹਾਂਜੀ ਤੁਸੀਂ ਕੀ ਕੰਮ ਕਰਦੇ ਸੀ ਫਿਰ ਫਾਰਮੇਸੀ ਦੇ ਕੰਮ ਕਰਦੇ ਸੀ ਕਿੰਨੇ ਵਜੇ ਨੋ ਮੋਟਰਸਾਈਕਲ ਚੋਖ ਹੋਇਆ ਇੱਕ ਵਾਰ ਕੇ 4 ਮਿੰਟ ਦਾ ਟਾਈਮ ਸੀ ਸੀ ਟੀ ਵੀ ਕਵਰੇਜ ਆਉਗਾ ਹਾਂਜੀ ਬੰਦੇ ਦੀ ਫੋਟੋ ਨਹੀਂ ਚੰਗੀ ਤਾਂ ਆਂਦੀ ਉਧਾਂ ਆਂਦਾ ਆ ਰਿਹਾ ਲੈ ਵੀ ਜਾਂਦਾ ਹਾਂ ਹਾਂਜੀ ਜੀ ਨੰਬਰ ਆ ਮਰਸਲ ਦੋ ਤੁਹਾਡੇ ਨੂੰ BB08 EJ44 ਇਹ ਸਾਡੇ ਦਰਖਾਸਤ ਕਰਾ ਦਿੱਤੀ ਹਾਂਜੀ ਦੇ ਦੇ ਕੀ ਮੰਗ ਕਰਦੇ ਆ ਮੰਗ ਕੁਛ ਵੀ ਨਹੀਂ ਉਹ ਕਹਿੰਦੇ ਬਾਸ ਅਸੀਂ ਪਤਾ ਕਰਦੇ ਆ ਮੈਂ ਡਾਕਟਰ ਸਿਸ਼ੋੜਾ ਬੁੜਾ ਅਸਮੀਮ ਦਾ ਪ੍ਰੋਪਰਾਈਟਰ ਸਾਡੇ ਜਿਹੜਾ ਆਪਣਾ ਬੈਕਸਟੋਰ ਦੇ ਲੜਕੇ ਹੈਗਾ ਗਗਨ ਹੈ ਡਿਊਟੀ ਤੇ ਮਰਾ ਮੋਸਲ ਬਾਦ ਪਿਆਸੀ ਗਿਆ ਉਹਨੇ ਕਿ ਕੁਝ ਹੀ ਮੋਟਰਸਾਈਕਲ ਉਹ ਤੋਂ ਚਲਾ ਗਿਆ ਪਤਾ ਸਵੇਰ ਲੱਗਿਆ ਠੀਕ ਹੈ ਫਿਰ ਸੀਸੀਟੀਵੀ ਕੈਮਰਾਸ ਦੇਖਿਆ ਬੰਦਾ ਰਾਮਨਾਰ ਆ ਕੇ ਚਾਬੀ ਲਾ ਕੇ ਮੋਟਰਸਾਈਕਲ ਲੈ ਕੇ ਜਾਂਦਾ ਪਿਆ ਹੈ ਨਾ ਕਿ ਮੂੰਹ ਦੇ ਕੱਪੜਾ ਪਣਾਇਆ ਮੂੰਹ ਤੇ ਸਾਫ ਨਜ਼ਰਾਂ ਦਾ ਲੰਦਾ ਫਿਰ ਮੋ ਵੀ ਮੂੰਹ ਟੱਕਿਆ ਨਾ ਹਾਂ ਜੀ ਸਮਨ ਦਰਖਾਸਤ ਸੀਗੀ ਹੈ ਹਰੀ ਅਪ੍ਰੈਸ਼ਨ ਤੇ ਉਹ ਉਹਨਾਂ ਨੂੰ ਅਰੈਸਟ ਕਰਨਾ ਹੈ ਨਾ ਕਿ ਪਹਿਲੇ ਵੀ ਮੋਟਰਸਾਈਕਲ ਚੋਰੀ ਹੋਇਆ ਹਾਂ ਇੱਕ ਸਾਡਾ 2 ਸਾਲ ਪਹਿਲਾਂ ਵੀ ਡੇ ਟਾਈਮ ਤੇ ਅਰਾਊਂਡ 2:30 ਵਜੇ ਮੋਟਰਸਾਈਕਲ ਬਾਹਰੋਂ ਲੈ ਕੇ ਗਿਆ ਤੇ ਮੰਦਰ ਦੇ ਕੋਲ ਖੜਾ ਸੀਗਾ ਉਹ ਆਪਣਾ ਸਟਾਫ ਸੀਗਾ ਦਲਜੀਤ ਦਾ ਕੀ ਤੁਸੀਂ ਦਰਖਾਸਤ ਵਗੈਰਾ ਦੇ ਉਹ ਲੋ ਦਿਤੀਆਂ ਸੀਗੀਆਂ ਨਹੀਂ ਕੋਈ ਹੁਣ ਦੇਤੀ ਅੱਜ ਦਰਖਾਸਤ ਅੱਜ ਦੇਤੀ ਹੈ ਕੀ ਮੰਨ ਕਰਦੇ ਜਿਹੜੀਆਂ ਇਦਾਂ ਬਾਰਦਾਤਾ ਹੋ ਰਹੀ ਨਹੀਂ ਉਹ ਰਕੇ ਜਾਣ ਨਾ ਅਸੀਂ ਤੇ ਚਲੋ ਜਾਵੀ ਦੇ ਤਾਥੇ ਬਾਕੀ ਕੀ ਵੀ ਜਾਵੇਂ ਸਕਦੇਗੇ ਕਿੰਨੀ ਕਰ ਮੈਂ ਦੇਖਿਆ ਜਦੋਂ ਬਾਹਰ ਤੁਹਾਡੇ ਪੇਸ਼ੈਂਟ ਵੀ ਆ ਰਹੇ ਆ ਉਹਨਾਂ ਦੇ ਵੀ ਬਾਈਕਾਂ ਰੱਖਦੇ ਜਾਂਦੇ ਰਾਤੀ ਵੀ ਖੜੇ ਹੁੰਦੇ ਰਾਤੀ ਭਾਜੇ ਪੇਸ਼ੈਂਟ ਕਹਿੰਦੇ ਅਸੀਂ ਰੱਖ ਦਈਏ ਅੰਦਰ ਕਿਤੇ ਜਗ੍ਹਾ ਹੈਗੀ ਇਹ ਬਾਹਰ ਰੱਖੋ ਤੁਹਾਡੀ ਆਪਦੀ ਮਰਜ਼ੀ ਤੇ ਆਪਦੀ ਆਪਦੀ ਜ਼ਬਰਦਸਤ ਆਪਦੀ ਰਿਸਕ ਤੇ ਹਾਂਜੀ ਹਾਂਜੀ ਸਾਡੀ ਸੈਂਟਰੀ 5 ਮਿੰਟ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਆ ਅਸੀਂ ਇਹਨੂੰ ਜਲਦੀ ਸੀਸੀਟੀਵੀ ਕੈਮਰੇ ਤੇ ਟ੍ਰੇਸ ਕਰ ਲਵਾਂਗੇ ਕਿ ਕੀ ਲੱਗਦਾ ਅਣਪਛਾਤੇ ਵਿਅਕਤੀ ਉਹਨੇ ਮੋਬਾਈਲ ਬੰਨੇ ਰਿਸੀ ਆ ਉਹ ਅਸੀਂ ਹੁਣ ਚੈੱਕ ਕਰ ਕੀਤਾ ਆ ਅੱਗੇ ਇਹਨੂੰ ਅਸੀਂ ਸਾਰੇ ਕੈਮਰੇ ਚੈੱਕ ਕਰਕੇ ਜਲਦੀ ਬੰਦਾਂਗੇ ਕਿਉਂਕਿ ਪਹਿਲੇ ਵੀ ਤੁਸੀਂ ਦੇਖਿਆ ਹੀ ਆ ਕਿ ਆਪਾਂ ਹਾਂਜੀ